ਹਾਂਜੀ, ਗੁਰੂ ਨਾਨਕ ਸਾਹਿਬ ਦੇ ਪਿਤਾ ਮਾਤਾ ਦਾ ਨਾਮ ਦੱਸੋ।
ਕਲਿਆਣ ਦਾਸ ਤ੍ਰਿਪਤਾ, ਰਾਏ ਭੋਇ ਦੀ ਤਲਵੰਡੀ, ਪਾਕਿਸਤਾਨ।
ਤੇ ਉਹਨਾਂ ਨੇ ਬਾਣੀ ਕਿਹੜੀ ਲਿਖੀ ਹੈ?
ਜਪਜੀ ਸਾਹਿਬ, ਸਿੱਧ ਗੋਸ਼ਟ, ਆਸਾ ਦੀ ਵਾਰ, ਬਾਰਾਂਮਾਹ, ਬਾਬਰ ਬਾਣੀ।
ਅੱਛਾ, ਗੁਰੂ ਅੰਗਦ ਸਾਹਿਬ ਦੇ ਪਿਤਾ ਦਾ ਮਾਤਾ ਦਾ ਨਾਮ?
ਫੇਰੂਮਲ, ਮਾਤਾ ਦਾ ਨਾਮ ਮਾਤਾ ਸਬਰਾਈ, ਉਹਨਾਂ ਦਾ ਜਨਮ ਹੋਇਆ ਸੀ ਮੱਤੇ ਦੀ ਸਰਾਂ, ਫਿਰੋਜ਼ਪੁਰ।
ਹਾਂ, ਤੇ ਬਾਣੀ ਕਿਹੜੀ ਲਿਖੀ?
ਸ਼ਬਦ ਸ਼ਲੋਕ।
ਗੁਰੂ ਅਮਰਦਾਸ ਜੀ ਦੇ ਪਿਤਾ ਤੇ ਮਾਤਾ ਦਾ ਨਾਮ?
ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਂ ਸੀ ਤੇਜਪਾਨ, ਮਾਤਾ ਦਾ ਨਾਮ ਮਾਤਾ ਸੁਲੱਖਣੀ, ਉਹਨਾਂ ਦਾ ਜਨਮ ਹੋਇਆ ਸੀ ਬਾਸਰਕੇ, ਅੰਮ੍ਰਿਤਸਰ।
ਤੇ ਬਾਣੀ ਕਿਹੜੀ ਲਿਖੀ ਉਹਨਾਂ ਨੇ?
ਬਾਣੀ ਲਿਖੀ ਸੀ ਆਨੰਦ ਸਾਹਿਬ, ਸ਼ਬਦ ਸ਼ਲੋਕ ਛੰਦ।
ਗੁਰੂ ਰਾਮਦਾਸ ਦੇ ਪਿਤਾ ਦਾ ਨਾਮ?
ਗੁਰੂ ਰਾਮਦਾਸ ਜੀ ਦੇ ਪਿਤਾ ਦਾ ਨਾਮ ਹਰਦਾਸ ਜੀ, ਮਾਤਾ ਦਾ ਨਾਮ ਮਾਤਾ ਦਇਆ ਕੌਰ, ਉਹਨਾਂ ਦਾ ਦਇਆ ਕੌਰ, ਉਹਨਾਂ ਦਾ ਜਨਮ ਹੋਇਆ ਸੀ ਚੂਨਾ ਮੰਡੀ, ਲਾਹੌਰ।
ਜਨਮ ਹੋਇਆ ਸੀ? ਠੀਕ ਹੈ। ਤੇ ਗੁਰੂ ਅਰਜਨ ਸਾਹਿਬ ਦੇ?
ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਦਾ ਨਾਮ ਸੀ ਗੁਰੂ ਰਾਮਦਾਸ ਜੀ, ਮਾਤਾ ਦਾ ਨਾਮ ਮਾਤਾ ਭਾਨੀ, ਉਹਨਾਂ ਦਾ ਜਨਮ ਹੋਇਆ ਸੀ ਗੋਇੰਦਵਾਲ ਸਾਹਿਬ। ਉਹਨਾਂ ਨੇ ਬਾਣੀ ਲਿਖੀ ਸੀ ਸੁਖਮਨੀ ਸਾਹਿਬ, ਸ਼ਬਦ ਹਜ਼ਾਰੇ, ਅਸ਼ਟਪਦੀਆਂ, ਬਾਰਾਂਮਾਹ।
ਗੁਰੂ ਹਰਗੋਬਿੰਦ ਸਾਹਿਬ ਦੇ ਪਿਤਾ ਦਾ ਨਾਮ?
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਦਾ ਨਾਮ ਸੀ ਗੁਰੂ ਅਰਜਨ ਸਾਹਿਬ ਜੀ, ਮਾਤਾ ਦਾ ਨਾਮ ਮਾਤਾ ਗੰਗਾ, ਉਹਨਾਂ ਦਾ ਜਨਮ ਹੋਇਆ ਸੀ ਗੁਰੂ ਕੀ ਵਡਾਲੀ, ਅੰਮ੍ਰਿਤਸਰ।
ਹਾਂ, ਅੱਗੇ ਗੁਰੂ ਹਰਰਾਏ ਸਾਹਿਬ ਦੇ ਪਿਤਾ ਦਾ ਨਾਮ?
ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਦਾ ਨਾਮ ਬਾਬਾ ਗੁਰਦਿੱਤਾ ਜੀ, ਮਾਤਾ ਦਾ ਨਾਮ ਮਾਤਾ ਨਿਹਾਲ ਕੌਰ, ਉਹਨਾਂ ਦਾ ਜਨਮ ਹੋਇਆ ਸੀ ਕੀਰਤਪੁਰ।
ਤੇ ਹਰਕ੍ਰਿਸ਼ਨ ਸਾਹਿਬ ਦੇ
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਿਤਾ ਦਾ ਨਾਮ ਗੁਰੂ ਹਰਰਾਏ ਸਾਹਿਬ ਜੀ, ਮਾਤਾ ਦਾ ਨਾਮ ਮਾਤਾ ਕ੍ਰਿਸ਼ਨ ਕੌਰ, ਉਹਨਾਂ ਦਾ ਜਨਮ ਹੋਇਆ ਸੀ ਕੀਰਤਪੁਰ।
ਗੁਰੂ ਤੇਗ ਬਹਾਦਰ ਸਾਹਿਬ ਦੇ ਪਿਤਾ ਦਾ ਨਾਮ?
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਦਾ ਨਾਮ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਦਾ ਨਾਮ ਸੀ ਗੁਰੂ ਹਰਗੋਬਿੰਦ ਸਾਹਿਬ, ਮਾਤਾ ਦਾ ਨਾਮ ਮਾਤਾ ਨਾਨਕੀ, ਉਹਨਾਂ ਦਾ ਜਨਮ ਹੋਇਆ ਸੀ ਗੁਰੂ ਕੇ ਮਹਿਲ, ਅੰਮ੍ਰਿਤਸਰ।
ਉਹਨਾਂ ਨੇ ਕਿਹੜੇ ਸ਼ਬਦ ਲਿਖੇ?
ਸ਼ਬਦ ਸ਼ਲੋਕ।
ਸ਼ਲੋਕ ਬਾਣੀ ਲਿਖੀ। ਗੁਰੂ ਗੋਬਿੰਦ ਸਿੰਘ ਦੇ ਪਿਤਾ ਦਾ ਨਾਮ?
ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਦਾ ਨਾਮ ਮਾਤਾ ਗੁਜਰੀ, ਉਹਨਾਂ ਦਾ ਜਨਮ ਹੋਇਆ ਸੀ।
ਹਾਂ।
ਉਹਨਾਂ ਦਾ ਜਨਮ ਹੋਇਆ ਸੀ ਪਟਨਾ ਸਾਹਿਬ, ਬਿਹਾਰ। ਉਹਨਾਂ ਨੇ ਬਾਣੀ ਲਿਖੀ ਸੀ ਜਾਪ ਸਾਹਿਬ, ਸਵਈਏ, ਅਕਾਲ ਉਸਤਤ, ਬਚਿੱਤਰ ਨਾਟਕ, ਚੰਡੀ ਚੰਡੀ ਦੀ ਵਾਰ।
ਤੇ
ਜ਼ਫਰਨਾਮਾ।
ਅੱਛਾ, ਉਹਨਾਂ ਨੇ ਕਿਹੜੇ ਕਿਹੜੇ ਯੁੱਧ ਕੀਤੇ?
ਭੰਗਾਣੀ ਦਾ ਯੁੱਧ, ਨਦੌਣ ਦਾ ਯੁੱਧ, ਗੁਲੇਰ ਦਾ ਯੁੱਧ, ਅਨੰਦਪੁਰ ਦਾ ਯੁੱਧ, ਨਿਰਮੋ ਦਾ ਯੁੱਧ, ਬਸੋਹਲੀ ਦਾ ਯੁੱਧ, ਅਨੰਦਪੁਰ ਦਾ ਯੁੱਧ, ਦੂਜਾ ਯੁੱਧ, ਚਮਕੌਰ ਦਾ ਯੁੱਧ, ਖਿਦਰਾਣੇ ਦਾ ਯੁੱਧ।
ਤੇ ਪੰਜ ਪਿਆਰਿਆਂ ਦੇ ਨਾਮ?
ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ।
ਤੇ ਚਾਰ ਸਾਹਿਬਜ਼ਾਦੇ?
ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ।